ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਆਹ ਦੇਖੋ, ਆਪਾਂ ਇਸ ਵਾਰ ਅੱਗ ਬਿਲਕੁਲ ਵੀ ਨਹੀਂ ਲਗਾਈ ਤੇ ਆਹ smart seeder ਨਾਲ ਕਣਕ ਦੀ ਬਿਜਾਈ ਕਰ ਰਹੇ ਹਾਂ। ਕਿੰਨਾ ਬੀਜ ਪਾਇਆ, ਕੀ ਕੀ ਸਾਵਧਾਨੀਆਂ ਵਰਤਣੀਆਂ, ਆਓ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਖੇਤ ਦੇ ਵਿੱਚ ਪਰਾਲੀ ਦਾ ਖਿਲਰਿਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਾਂ ਤਾਂ ਤੁਸੀਂ ਮੇਰੇ ਵਾਂਗ ਪਰਾਲੀ ਖਿਲਾਰ, ਜਿਹੜੀ ਉੱਪਰ ਲਾਈਨਾਂ ਨਹੀਂ ਹੁੰਦੀਆਂ, ਉਹ ਖਿਲਾਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ, ਇੱਕਸਰ ਖਿਲਰੀਆਂ ਹੋਣੀਆਂ ਚਾਹੀਦੀਆਂ। ਜਾਂ ਫਿਰ ਤੁਹਾਡਾ ਝੋਨਾ ਐਸ ਐਮ ਐਸ ਵਾਲੀ ਮਸ਼ੀਨ ਨਾਲ ਵੱਢਿਆ ਹੋਣਾ ਚਾਹੀਦਾ ਗਾ। ਦੂਜੀ ਸਾਵਧਾਨੀ ਕੀ ਵਰਤਣੀ ਹੈ? ਗਿੱਲ। ਹੁਣ ਤੁਸੀਂ ਆਹ ਧਿਆਨ ਨਾਲ ਦੇਖਿਓ, ਕਿੰਨੀ ਜ਼ਿਆਦਾ ਗਿੱਲਾ ਖੇਤ ਆਪਣਾ, ਹਨਾ? ਫੇਰ ਇਹ smart seeder ਚੱਲਿਆ। ਜੇਕਰ ਗਿੱਲ ਨਹੀਂ ਹੋਵੇਗੀ ਤੁਹਾਡੇ ਖੇਤ ਦੇ ਵਿੱਚ ਤਾਂ ਇਹ ਸੌਦਾ ਫੇਲ ਆ। ਹੁਣ ਦੇਖੋ ਕਿੰਨੀ ਜ਼ਿਆਦਾ ਗਿੱਲ ਆ। ਮੈਂ ਕੀ ਕੀਤਾ, ਝੋਨਾ ਵੱਢਣ ਤੋਂ ਬਾਅਦ, ਪਰਾਲੀ ਖਿਲਾਰਨ ਤੋਂ ਬਾਅਦ ਇਸ ਖੇਤ ਦੀ ਰੌਣੀ ਕੀਤੀ ਸੀ। ਰੌਣੀ ਕਰਨ ਤੋਂ ਬਾਅਦ ਫਿਰ ਮੈਂ ਆਹ smart seeder ਚਲਾਇਆ ਤੇ ਆਹ ਹੁਣ ਦਾਣੇ ਡੂੰਘਾਈ ਵੇਖੋ, ਜਮਾਂ ਉੱਪਰ ਹੀ ਪਿਆ ਨਾ। ਇਹਦੇ ਉੱਪਰ ਤਾਂ ਹਜੇ ਫਿਰ ਮਿੱਟੀ ਸੀ। ਆਹ ਦੇਖੋ, ਦਾਣਾ ਬਿਲਕੁਲ ਉੱਪਰ ਪਿਆ, ਵਿੱਚ ਵਿੱਚ ਤਾਂ ਦਾਣੇ ਤੁਹਾਨੂੰ ਆਪਣੀਆਂ ਅੱਖਾਂ ਨਾਲ ਦਿਖਾਈ ਦੇਣਗੇ, ਪਰ ਢੰਗੂਰ ਉਹ ਵੀ ਮਾਰੇਗਾ। ਆਪਣੇ ਖੇਤ ਦੇ ਵਿੱਚ ਨਮੀ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਨਮੀ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਆਪਣੇ ਟਰੈਕਟਰ ਦੇ ਥੋੜ੍ਹੇ ਟਾਇਰ ਆਪਣੀ ਜ਼ਮੀਨ ਦੇ ਵਿੱਚ ਦਬਣ। ਫੇਰ ਜੇਕਰ ਆਪਾਂ ਇਸ smart seeder ਨਾਲ ਬਿਜਾਈ ਕਰਾਂਗੇ ਤਾਂ ਕਣਕ ਆਪਣੇ ਬਹੁਤ ਸੋਹਣੀ ਸੋਹਣੀ ਹੋਵੇਗੀ। ਬਾਕੀ ਇਸ ਖੇਤ ਦੀ ਕਣਕ ਵੀ ਤੁਹਾਨੂੰ ਦਿਖਾਊਂਗਾ ਅੱਜ ਤੋਂ ਚਾਰ ਪੰਜ ਦਿਨ ਬਾਅਦ ਵੀ ਇਹ ਖੇਤ ਦੇ ਵਿੱਚ ਕਣਕ ਕਿੰਨੀ ਕੁ ਜੰਮੀ ਆ। ਇੱਥੇ ਕਈ ਕਿਸਾਨ ਵੀਰ ਕਹਿਣਗੇ, ਯਾਰ ਉੱਪਰ ਤਾਂ ਦਾਣਾ ਰਹੀ ਜਾਂਦਾ, ਯਾਰ ਇਹ ਤਾਂ ਗੱਲ ਨਹੀਂ ਬਣਨੀ। ਦੋਸਤੋ, ਜੇਕਰ ਆਪਾਂ ਕਵਾਂਗੇ ਨਾ ਦੋ ਇੰਚ ਢਾਈ ਇੰਚ ਡੂੰਘਾ ਦਾਣਾ ਜਾਵੇ, ਇਹ ਗਲਤੀ ਨਾ ਕਰ ਲਓ। ਇੱਕ ਤਾਂ ਇਹਦੇ ਵਿੱਚ ਪਰਾਲੀ ਆ ਦੋਸਤੋ, ਇੰਚੀ ਇੰਚੀ ਤਾਂ ਉੱਪਰ ਪਰਾਲੀ ਦੀ ਤਹਿ ਹੀ ਆ ਜਾਂਦੀ ਆ। ਇਸ ਉੱਪਰ ਜੇਕਰ ਦਾਣਾ ਜਿਹੜਾ ਕਣਕ ਦਾ ਉਹ ਇੰਚੀ ਕੁ ਡੂੰਘਾ ਜਾਵੇ, ਵੱਧ ਤੋਂ ਵੱਧ ਇੰਚੀ ਸਵਾ ਇੰਚੀ ਐਂਡ ਆ, ਦੋ ਤਿੰਨ ਇੰਚੀ ਤਾਂ ਬਾਹਲਾ ਡੂੰਘਾ ਹੋ ਜਾਂਦਾ, ਕਿਉਂਕਿ ਜਿੰਨਾ ਦਾਣਾ ਉੱਪਰ ਰਵੇ ਆ ਉਨਾ ਹੀ ਜ਼ਿਆਦਾ ਆਪਣੀ ਕਣਕ ਦਾ ਬੋਝਾ ਹੋਵੇਗਾ, ਉਨਾ ਹੀ ਜ਼ਿਆਦਾ ਝਾੜ ਹੋਊਗਾ। ਜਿੰਨਾ ਜ਼ਿਆਦਾ ਡੂੰਘਾ ਦਾਣਾ ਹੋਊਗਾ ਉਨਾ ਹੀ ਆਪਣੀ ਕਣਕ ਬੂਟਾ ਘੱਟ ਮਾਰੂਗੀ। ਇਹ ਗੱਲ ਦਾ ਬਿਲਕੁਲ ਧਿਆਨ ਰੱਖੋ, ਉਨਾ ਹੀ ਜ਼ਿਆਦਾ ਆਪਣਾ ਝਾੜ ਘੱਟ ਹੋਵੇਗਾ। ਆਹ ਦੇਖੋ, ਜਮੇ ਉੱਪਰ ਆ, ਇੰਚੀ ਅੱਧੇ ਇੰਚੀ ਦੇ ਦਾਣਾ ਮਸਾਂ ਹੀ ਆ ਜਿਹੜੇ ਆ ਆਪਾਂ smart seeder ਨਾਲ ਬਿਜਾਈ ਕਰ ਰਹੇ ਹਾਂ। ਇਸ ਤੋਂ ਡੂੰਘਾ ਥੱਲੇ ਜਾ ਹੀ ਨਹੀਂ ਰਿਹਾ, ਬਸ ਇੰਨੀ ਕੁ ਡੂੰਘਾਈ ਬਹੁਤ ਆ। ਤੇ ਦੋਸਤੋ, ਇੱਕ ਗੱਲ ਦਾ ਖਿਆਲ ਹੋਰ ਰੱਖਣਾ, ਗਿੱਲ ਮੈਂ ਬਾਰ-ਬਾਰ ਕਹਿ ਰਿਹਾ ਕਿਉਂਕਿ ਇਹ ਪਰਾਲੀ ਮਿਕਸ ਹੁੰਦੀ ਹੈ। ਜੇਕਰ ਗਿੱਲ ਘੱਟ ਹੋਵੇਗੀ ਤਾਂ ਪਰਾਲੀ ਕੀ ਕਰਦੀ ਹੈ, ਗਿੱਲ ਖਿੱਚ ਲੈਂਦੀ, ਜਿਹਦੇ ਕਰਕੇ ਆਪਣੇ ਕਣਕ ਚੰਗੀ ਤਰ੍ਹਾਂ ਨਹੀਂ ਹੁੰਦੀ। ਆਪਾਂ ਨੂੰ ਐਂ ਲੱਗਦਾ ਯਾਰ ਇਹ ਤਾਂ ਸੌਦਾ ਫੇਲ ਆ, ਯਾਰ ਇਹ ਕਾਮਯਾਬ ਨਹੀਂ, ਆਪਾਂ ਤਾਂ ਹੋਰ ਕੋਈ ਤਰੀਕਾ ਅਪਣਾਉਂਦੇ ਆ। ਪਰਾਲੀ ਖੇਤ ਦੇ ਵਿੱਚ, ਪਰਾਲੀ ਵਾਲੇ ਖੇਤ ਦੇ ਵਿੱਚ ਕੋਈ ਵੀ ਮਸ਼ੀਨ ਕਾਮਯਾਬ ਨਹੀਂ। ਆਪਾਂ ਗਿੱਲ ਦਾ ਜ਼ਰੂਰ ਧਿਆਨ ਰੱਖਣਾ, ਕਿਉਂਕਿ ਸਾਰੀ ਖੇਡ smart seeder ਦੇ ਵਿੱਚ ਗਿੱਲ ਦੀ ਹੈ। ਚੰਗੀ ਗਿੱਲ ਹੋਵੇਗੀ, ਫੁੱਲ ਐਂ ਪੂਰੀ ਨਵੀਂ ਗਿੱਲ ਹੋਊਗੀ, ਉਨੀ ਜ਼ਿਆਦਾ ਕਣਕ ਆਪਣੀ ਵਧੀਆ ਹੋਵੇਗੀ। ਜਿੰਨੀ ਜ਼ਿਆਦਾ ਡੂੰਘਾਈ ਦੇ ਵਿੱਚ ਬੀਜ ਜਾਵੇਗਾ ਉਨੇ ਜ਼ਿਆਦਾ ਆਪਣਾ ਨੁਕਸਾਨ ਆ। ਤਾਂ ਕਰਕੇ ਦੋਸਤੋ ਦੋ ਗੱਲਾਂ ਧਿਆਨ ਰੱਖਣਾ, ਇੱਕ ਤਾਂ ਬੀਜ ਡੂੰਘਾਈ ਦੇ ਵਿੱਚ ਬਹੁਤਾ ਜ਼ਿਆਦਾ ਨਹੀਂ ਪਾਉਣਾ ਆਪਾਂ, ਬਸ ਉੱਪਰ ਦੀ ਹੋਵੇ, ਇੰਚੀ ਕੁ ਡੂੰਘਾ ਮਸਾਂ ਹੀ ਹੋਵੇ, ਵੱਧ ਤੋਂ ਵੱਧ ਤੁਸੀਂ ਸਵਾ ਇੰਚ ਤੇ ਕਰ ਲਓ। ਗਿੱਲ ਦਾ ਪੂਰਾ ਖਿਆਲ ਰੱਖਣਾ। ਜੇਕਰ ਇਸ ਤਰ੍ਹਾਂ ਕਣਕ ਦੀ ਬਿਜਾਈ ਕਰੋਗੇ ਤਾਂ ਛੇਵੇਂ ਸੱਤਵੇਂ ਦਿਨ ਤੁਹਾਡੀ ਕਣਕ ਤੁਹਾਨੂੰ ਓੜਿਆਂ ਦੇ ਵਿੱਚ ਸਾਫ਼ ਦਿਖਾਈ ਦੇਵੇਗੀ। ਬਾਕੀ ਮੈਂ ਤੁਹਾਨੂੰ ਲਗਾਤਾਰ ਵੀਡੀਓ ਦਿਖਾਉਂਦਾ ਰਹੂੰਗਾ ਕਿ ਇਹ Smart seeder ਵਾਲੀ ਕਣਕ ਕਿਸ ਤਰ੍ਹਾਂ ਦੀ ਹੈ, ਕਿੰਨਾ ਕੁ ਝਾੜ ਆਇਆ, ਕਿੰਨਾ ਕੁ ਜਾਮਾ, ਲਗਾਤਾਰ ਤੁਹਾਨੂੰ ਦਿਖਾਉਂਦਾ ਰਹੂੰਗਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਏਰੀਏ ਦੇ ਵਿੱਚ ਜੇਕਰ Smart seeder ਆਇਆ ਤਾਂ ਉਹਦੀ ਬਿਜਾਈ ਤੁਸੀਂ ਕਰ ਰਹੇ ਹੋ ਜਾਂ ਤੁਸੀਂ ਕੀਤੀ ਆ ਤਾਂ ਉਹਦੇ ਕੀ ਨਤੀਜੇ ਮਿਲੇ ਆ, ਕਮੈਂਟ ਜ਼ਰੂਰ ਕਰਨਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।